ਉਹ ਲਵਲੀ, ਆਪਣੀ ਗੱਡੀ ਲੈ ਕੇ ਆਈ, ਨਾਇਗਰਾ ਫਾਲ ਜਾਣਾ ਆਪਾਂ।
ਉਹ ਭਰਾਵਾ, ਮੇਰੇ ਕੋਲ ਗੱਡੀ ਹੈ ਹੀ ਨਹੀਂ ਤੇ ਮੈਂ ਕਿੱਥੋਂ ਲੈ ਆਵਾਂ?
ਉਹ ਭਰਾਵਾ, ਪੂਜਾ ਨੇ ਵੀ।
ਅੱਛਾ, ਉਹਨੇ ਵੀ ਜਾਣਾ? ਖੁੱਲੇ, ਮੈਂ ਗੱਡੀ ਲੈ ਕੇ ਹੁਣੇ ਆਈ। ਉਹ ਨਾਇਗਰਾ ਜਾਣ ਦਾ ਸਾਰਾ ਖਰਚਾ ਮੈਂ ਕਰੂੰਗਾ। ਕਿੱਥੇ ਪੂਜਾ?
ਉਹ ਭਰਾਵਾ, ਮੈਂ ਤੇ ਕਹਿਣਾ ਸੀ ਕਿ ਪੂਜਾ ਨੇ ਵੀ ਤੇਰੇ ਵਾਂਗੂ ਨਾ ਹੀ ਕੀਤੀ, ਤੂੰ ਪੂਰੀ ਗੱਲ ਹੀ ਨਹੀਂ ਸੁਣੀ ਤੇ ਫੋਨ ਕੱਟਤਾ।
ਤੇ ਹੁਣ ਆਪਣੇ ਨਾਲ ਕੌਣ ਚੱਲਿਆ ਫਿਰ?
ਮੰਮੀ ਜੀ।
ਚੱਲ ਪੁੱਤ, ਘੁੰਮਣ ਚੱਲੀਏ, ਖਰਚਾ ਤੇਰੇ ਵੱਲੋਂ।
ਪੈਰੀ ਪੈਣਾ ਆਂਟੀ ਜੀ।
ਆਂਟੀ ਉੱਧਰ ਹੀ ਭਰਾਵਾ। ਉਰੇ ਆ ਜਾ, ਆ ਜਾ, ਆਪਾਂ ਪਹੁੰਚ ਗਏ ਨਾਇਗਰਾ ਫਾਲ। ਉਹ ਵੇਖ ਵੀਰ ਗੇਟ, ਜਿੱਥੇ ਅਮਰੀਕਾ ਦੀ ਤੇ ਕੈਨੇਡਾ ਦੀ ਲੜਾਈ ਹੋਈ ਸੀ। ਆਪਾਂ ਖੜੇ ਆ ਲੰਡੀਸ ਲੇਨ ਤੇ ਇਹਦੇ ਸਾਹਮਣੇ ਹੈਗਾ ਵਾ ਮਹਿਫਿਲ ਬਾਰ ਐਂਡ ਗ੍ਰਿਲ।
ਇਹਨਾਂ ਦਾ ਤੇ ਫੂਡ ਬਾਹਲਾ ਹੀ ਸਵਾਦ ਹੁੰਦਾ।
ਯਾਰ, ਮਾਹੌਲ ਤੇ ਬਿਲਕੁਲ ਘਰ ਵਰਗਾ ਹੀ ਆ।
ਉਦਾਂ ਵੀ ਵੀਰੇ, ਇਹਨਾਂ ਕੋ ਪੰਦਰਾਂ ਜੂਨ ਤੱਕ ਨਾ ਆਫਰ ਲੱਗੀ ਹੋਈ ਆ, ਵੀਹ ਪਰਸੈਂਟ ਡਿਸਕਾਊਂਟ। ਨਾਇਗਰਾ ਜਦੋਂ ਵੀ ਘੁੰਮਣ ਫਿਰਨ ਆਉਣਾ ਆ, ਮਹਿਫਿਲ ਬਾਰ ਐਂਡ ਗ੍ਰਿਲ ਜ਼ਰੂਰ ਆਉਣਾ। ਇੱਥੇ ਵੈਜ ਨਾਨ ਵੈਜ ਦੋਵੇਂ ਮਿਲ ਜਾਂਦਾ, ਬੈਠਣ ਨੂੰ ਸਿਟਿੰਗ ਵੀ ਬੜੀ ਘੈਂਟ ਆ, ਸਰਵਿਸ ਬਹੁਤ ਘੈਂਟ ਇਹਨਾਂ ਦੀ ਤੇ ਫੂਡ ਤੇ ਬੜਾ ਹੀ ਸਵਾਦ ਆ।
ਆ ਸਰ, ਤੁਹਾਡਾ ਬਿੱਲ।
ਆ ਵੀਰ, ਚੱਲ ਆਪਾਂ ਵਾਸ਼ਰੂਮ ਹੋ ਗਏ ਯਾਰ।
ਇਹ ਤੇ ਸਾਲੇ ਮੈਨੂੰ ਬੜੇ ਮਹਿੰਗੇ ਪੈਣੇ ਆ। ਅ, ਭੈਣ ਜੀ, ਆ ਜਾਓ, ਚੱਲੀਏ ਆਪਾਂ।
ਆ ਗਈ ਪੁੱਤ?
ਆ ਜਾਓ, ਆ ਜਾਓ।
ਵੇ ਪੁੱਤ, ਮੇਰੇ ਨਿਆਣੇ ਤੇ ਰੈਸਟੋਰੈਂਟ ਅੰਦਰ ਹੀ ਆ।
ਨਹੀਂ ਨਹੀਂ, ਉਹਨਾਂ ਨੂੰ ਲੈ ਜਾਂਦੇ ਆਪਾਂ। ਪਹਿਲੇ ਮੇਰਾ ਘਰੋਂ ਪਰਸ ਫੜ ਜੇ, ਖਰਚੇ ਪਾਣੀ ਤੇ ਮੈਂ ਕਰਨੇ ਆ ਨਾ। ਆ ਜਾਓ, ਬਜੇ ਬਜੇ ਲੈ ਜਾਂਦੇ ਉਹਨਾਂ ਨੂੰ।
ਹੈ, ਉਹ ਚੱਲ ਗਿਆ ਜੀ, ਉਹ ਸਾਨੂੰ ਛੱਡ ਗਿਆ ਇੱਥੇ ਹੀ।
ਉਹ ਵੀਰੇ।
ਉਹ ਯਾਰ, ਮੀਂਹ ਬੜਾ ਪੈਣ ਡਿਆ ਵਾ।
ਯਾਰ, ਬੱਦਲ ਵੀ ਕਿੰਨਾ ਗਰਜਦਾ ਪਿਆ।
ਉਹ ਵੀਰੇ, ਛਤਰੀ ਤੇ ਆਪਾਂ ਕੋਈ ਇੱਕੋ ਹੀ ਆ ਤੇ ਬੰਦੇ ਆਪਾਂ ਤਿੰਨ ਆ।
ਆ ਛਤਰੀ ਵੀਰ ਮੈਨੂੰ ਦੇ ਦੇ, ਮੈਂ ਗਿੱਲਾ ਨਹੀਂ ਹੋਣਾ ਚਾਹੁੰਦਾ।
ਉਹ ਵੀਰੇ, ਮੈਂ ਲੈਣੀ ਛਤਰੀ।
ਉਹ ਵੀਰੇ, ਮੇਰੇ ਕੱਪੜੇ ਗਿੱਲੇ ਹੋ ਜਾਣੇ ਆ, ਛਤਰੀ ਮੈਂ ਲੈਣੀ ਆ।
ਉਹ ਵੀਰੇ, ਮੇਰੇ ਵਾਲ ਗਿੱਲੇ ਹੋਏ ਨੇ, ਮੈਂ ਜੈਲ ਲਾਈ ਆ।
ਵੀਰ, ਮੈਨੂੰ ਨਮੂਨੀਆ ਹੋਣਾ ਵਾ।
ਹੋ ਜੇ ਤੁਹਾਨੂੰ ਭਾਵੇਂ ਗੋਲੀ ਵਾਜਾ, ਮੈਂ ਛਤਰੀ ਦੀ ਹੁੱਕ ਜੀ ਤੁਹਾਡੇ ਢਿੱਡ 'ਚ ਲੰਘਾ ਦੇਣੀ ਏ। ਛਤਰੀ ਮੈਂ ਲਵਾਂਗਾ, ਹੱਥ 'ਚ ਮੈਂ ਫੜੀ ਛਤਰੀ ਤੇ ਛਤਰੀ ਵੀ ਮੇਰੀ ਆ।
ਮੈਂ ਇਹਦੇ ਪੈਸੇ ਦਿੱਤੇ ਸੀ।
ਮੈਂ ਮੈਂ ਕਹਿੰਦਾ ਛਤਰੀ ਟੁੱਟ ਜਾਣੀ ਜੇ ਕਿਸੇ ਦੇ ਕੰਮ ਨਹੀਂ ਜੇ ਆਉਣੀ।
ਵੀਰ, ਆਪਣੀ ਯਾਰੀ ਦੋਸਤੀ ਖਤਮ ਹੋਈ ਨਹੀਂ ਅੱਜ।
ਮੈਂ ਕਹਿੰਦਾ ਅੱਜ ਮੀਂਹ ਪੈਣ ਡਿਆ ਆ, ਮੈਂ ਵੀ ਨਹੀਂ ਯਾਰੀ ਦੋਸਤੀ ਵੇਖਣੀ, ਮਾਲਪੁਰੇ ਵਰਗਾ ਤੁਹਾਡਾ ਮੂੰਹ ਆ।
ਵੀਰੇ, ਇਹੀ ਤੇਰੀ ਯਾਰੀ ਦੋਸਤੀ ਸੀ?
ਉਹ ਇੱਕ ਮਿੰਟ ਗੁੜ ਛੱਡੋ ਛਤਰੀ ਨੂੰ ਮੰਮਾ, ਆਪਾਂ ਤੇ ਜਾਣਾ ਹੀ ਗੱਡੀ ਤੇ ਆ। ਆ ਵੀਰੇ, ਆ ਛਤਰੀ ਫੜੀ।
ਉਹ ਭਰਾਵਾ, ਕੀ ਗੱਲ, ਮੈਂ ਗੱਡੀ ਨਹੀਂ ਚਲਾਉਣੀ?
ਆ ਤੂੰ ਫੜੀ ਛਤਰੀ।
ਉਹ ਵੀਰੇ, ਕੀ ਗੱਲ, ਮੈਂ ਬਹਿਣਾ ਨਹੀਂ?
ਉਹ ਗੱਲ ਸੁਣੋ, ਹੁਣ ਛਤਰੀ ਫੜ ਲਓ ਯਾਰ, ਤੁਹਾਡਾ ਰੌ- ਰੰਡੀ ਰੌਣਾ ਰਹਿੰਦਾ ਆ।
ਚੱਲ ਤੂੰ ਬਹਿ, ਚੱਲੀਏ ਆਪਾਂ ਯਾਰ।
ਓਏ, ਬਾਰੀ ਖੋਲੀ। ਛੋਟੇ ਵੀਰੇ, ਮੈਂ ਬਾਹਰ ਰਹਿ ਗਿਆ ਈ। ਛੋਟੇ ਵੀਰੇ, ਓ ਤੁਹਾਡਾ ਬੇੜਾ ਗਰਕ ਜਾ ਓਏ। ਓ ਵੀਰੇ। ਵੀਰੇ, ਮੈਂ ਬੜਾ ਚਿਰ ਜ਼ਮੀਨ ਤੇ ਲੰਮੇ ਪੈ ਕੇ ਗੁਜ਼ਾਰਾ ਕਰ ਲਿਆ, ਹੁਣ ਮੇਰੀ ਸੋਚ ਹੋ ਗਈ ਉੱਚੀ, ਮੈਨੂੰ ਬੈੱਡ ਉੱਚਾ ਚਾਹੀਦਾ ਆ। ਹੈਗਾ ਆਪਣੇ ਕੋਲ?
ਭਾਜੀ, ਆਪਣੇ ਕੋਲ ਸਾਰੇ ਸਾਈਜ਼ ਦੇ ਬੈੱਡ ਮਿਲ ਜਾਂਦੇ। ਤੁਸੀਂ ਦੱਸੋ ਤੁਹਾਡੇ ਮੈਟਰਸ ਦਾ ਸਾਈਜ਼ ਕਿਹੜਾ ਹੈ?
ਵੀਰੇ, ਤੂੰ ਵੇਖ ਲੈ, ਮੇਰੇ ਵਾਂਗੂ ਉੱਚਾ ਜਵਾਨ ਲੰਮਾ ਤੇ ਨਹੀਂ ਹੈਗਾ ਆ, ਜਿੰਨਾ ਕੁ ਮੇਰਾ ਕੱਦ ਹੈਗਾ ਉਹਦੇ ਹਿਸਾਬ ਨਾਲ ਵੇਖ ਲੈ ਮੇਰਾ ਵੀਰ।
ਅਹ, ਭਾਜੀ, ਆਹ ਦੇਖਿਓ, ਆਹ ਤਾਂ ਨਹੀਂ ਸਾਈਜ਼?
ਆ ਸੇਮ ਇਹਦੇ ਨਾਲ ਦਾ ਹੀ ਆ। ਮੈਂ ਕਿਹੜਾ ਮੁੱਲ ਲਿਆ ਸੀ, ਕਿਸੇ ਨੇ ਘਰ ਦੇ ਬਾਹਰ ਰੱਖਿਆ ਸੀ, ਉਹ ਚੱਕਿਆ ਸੀ ਮੈਂ।
ਅੱਛਾ ਭਾਜੀ, ਇਹ ਹੈਗਾ ਕੁਈਨ ਸਾਈਜ਼ ਤੇ ਇਹਨਾਂ ਦੇ ਬੈੱਡਾਂ ਦੇ ਉੱਪਰ ਆਪਣੇ ਕੋਲ ਡੀਲ ਵੀ ਲੱਗੀ ਹੋਈ ਆ। ਸਟਾਰਟ ਹੋ ਜਾਂਦੇ ਆ ਸਿਰਫ ਇੱਕ ਸੌ ਨੱਬੇ ਡਾਲਰ ਤੋਂ, ਜਿਹਦੇ ਵਿੱਚ ਤੁਹਾਨੂੰ ਸੈਂਟਰ ਸਪੋਰਟ ਮੈਟਲ ਦੀ ਮਿਲ ਜੂਗੀ ਤੇ ਲੈਦਰ ਦੀ ਕੁਸ਼ਨਿੰਗ ਹੋਏਗੀ ਉਹਦੇ ਵਿੱਚ।
ਕੀ ਬਾਤ ਹੈ! ਤੇ ਹੋਰ ਇਹ ਤੋਂ ਅੱਪ ਵੀ ਪ੍ਰਾਈਸ ਹੈਗਾ? ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਮੇਰੀ ਸੋਚ ਉੱਚੀ ਹੈ।
ਇਹ ਤੋਂ ਅੱਪ ਵੀ ਹੈਗੇ ਭਾਜੀ। ਡਿਜ਼ਾਈਨ ਜੇਕਰ ਤੁਸੀਂ ਵਧੀਆ ਲੈਣਾ ਵਾ, ਮੈਟਲ ਦੀ ਸੈਂਟਰ ਸਪੋਰਟ ਲੈਣੀ ਆ ਤੇ ਦੋ ਸੌ ਡਾਲਰ ਦੇ ਵਿੱਚ ਵੀ ਤੁਹਾਨੂੰ ਬੈੱਡ ਮਿਲ ਜਾਏਗਾ। ਇਹ ਤੋਂ ਵੀ ਉੱਚੀ ਸੋਚ ਰੱਖਣੀ ਆ, ਢਾਈ ਸੌ ਡਾਲਰ ਦੇ ਵਿੱਚ ਆ ਜਾਂਦਾ ਵਾ, ਜਿਹਦੀ ਸੈਂਟਰ ਸਪੋਰਟ ਤੇ ਮੈਟਲ ਦੀ ਹੁੰਦੀ ਆ, ਸਾਈਡ ਰੇਲਾਂ ਵੀ ਮੈਟਲ ਦੀਆਂ ਹੁੰਦੀਆਂ।
ਵੀਰੇ, ਬਸ ਸੋਚ ਹੀ ਉੱਚੀ ਆ, ਪ੍ਰਾਈਸ ਵੱਲੋਂ ਮੇਰੀ ਸੋਚ ਥੱਲੇ ਹੀ ਆ। ਇੱਕ ਸੌ ਨੱਬੇ ਵਾਲਾ ਡਨ ਕਰ ਦੋ।